ਮੈਂ ਹਾਂ jogindergopalpura ਤੇ ਤੁਸੀਂ ਦੇਖ ਰਹੇ ਹੋ A V Punjabi live T V। ਤੇ ਅਸੀਂ ਹੁਣ ਜਾ ਰਹੇ ਹਾਂ ਸਟੇਡੀਅਮ ਦੇ ਵਿੱਚ, ਸ਼ਹੀਦ ਭਗਤ ਸਿੰਘ ਸਟੇਡੀਅਮ ਗੋਪਾਲਪੁਰ ਮੱਝਵਿੰਡ ਦੇ ਵਿੱਚ, ਜਿੱਥੇ match ਚੱਲ ਰਹੇ ਨੇ ਬਾਬਾ ਨਾਮਨਾਥ ਜੋਗੀ ਜੀ ਦੇ ਮੇਲੇ ਦੇ ਸੰਬੰਧ ਵਿੱਚ। ਉੱਥੇ ਜਾ ਕੇ ਕਰਾਂਗੇ ਬਹੁਤ ਸਾਰੇ ਪਤਵੰਤੇ ਲੋਕਾਂ ਨਾਲ ਗੱਲਬਾਤ। ਜੀ ਦੇ ਮੇਲੇ ਦੇ ਸੰਬੰਧ ਵਿੱਚ ਜਿਹੜੇ tournament ਹੋ ਰਹੇ ਆ, ਉਹਨਾਂ ਬਾਰੇ ਗੱਲਬਾਤ ਕਰਨ ਵਾਸਤੇ ਅੱਜ ਸਾਡੇ ਨਾਲ ਮੌਜੂਦ ਨੇ ਸਟੇਜ ਦੇ ਉੱਤੇ ਗੁਰਪ੍ਰੀਤ, ਡਾਕਟਰ ਗੁਰਪ੍ਰੀਤ ਗੋਲਟੀ, ਗੁਰੂ ਨਾਨਕ ਮੈਡੀਕਲ ਸਟੋਰ ਵਾਲੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਕੋਈ ਵੀ ਕਾਰਜ ਕਰਨਾ ਹੋਵੇ, ਕੰਮ ਕਰਨਾ ਹੋਵੇ, ਕੋਈ ਵੀ ਸਭਾ ਸੁਸਾਇਟੀ ਕਮੇਟੀ ਹੋਵੇ, ਇੱਕ ਵਾਰਾਂ ਜ਼ਰੂਰ ਇਹਨਾਂ ਨੂੰ ਯਾਦ ਕਰਦੀ ਆ, ਕਿਉਂਕਿ ਇਹਨਾਂ ਦੇ ਹਾਜ਼ਰੀ ਤੋਂ ਬਿਨਾਂ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹਦਾ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ match match ਨੂੰ ਸਿਰੇ ਚੜਾਉਣ ਵਾਸਤੇ ਉਹਨਾਂ ਦਾ ਜਿਹੜਾ ਯੋਗਦਾਨ ਉਹ ਤੇ ਹੈ ਹੀ ਆ, ਉਹਨਾਂ ਦੀ ਸਾਰੀ ਟੀਮ ਜਿਹੜੀ ਇਹਨਾਂ ਦੇ ਨਾਲ ਕੰਮ ਕਰਦੀ ਆ, ਤੇ ਇਸ ਵੇਲੇ ਇਸ match ਨੂੰ ਤੇ ਸਾਰੇ ਜਿਹੜਾ ਪ੍ਰੋਗਰਾਮ ਚੱਲਿਆ ਉਹਨੂੰ ਕਿਵੇਂ ਦੇਖਦੇ ਆ ਤੇ ਕਿਵੇਂ ਦਾ ਉਤਸ਼ਾਹ ਜਿਹੜਾ ਉਹ ਉਹਦੇ ਵਿੱਚ ਹੈ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ, ਤੇ ਅਸੀਂ ਜਾਣਨਾ ਚਾਹੁੰਦੇ ਆ ਕਿ ਜਿਹੜੀ ਤੁਹਾਡੀ ਪੂਰੀ ਟੀਮ ਹੈ ਉਹ ਕਿੰਨੇ ਲੋਕਾਂ ਦੀ ਟੀਮ ਹੈ ਤੇ ਕਿਵੇਂ ਉਹ ਕੰਮ ਕਰਦੀ ਹੈ ਸਾਰੀ, ਤੇ tournament ਨੂੰ ਇੱਥੋਂ ਤੱਕ ਲਿਜਾਂਦਾ ਜਿਹੜਾ ਗਿਆ ਉਹਨੂੰ ਕਿਵੇਂ ਤੁਸੀਂ ਮਹਿਸੂਸ ਕਰ ਰਹੇ ਹੋ ਤੇ ਕਿਵੇਂ ਬੱਚਿਆਂ ਦੇ ਵਿੱਚ ਉਤਸ਼ਾਹ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜੀ, ਤੁਸੀਂ ਇਸ tournament ਨੂੰ ਕਵਰ ਕੀਤਾ ਜਿਹੜਾ football tournament ਚੱਲ ਰਿਹਾ ਵਾ। ਇਸ ਵਿੱਚ ਮੇਰੇ ਕ- ਤੋਂ ਇਲਾਵਾ ਆਪਣੇ ਜਿਹੜੇ ਵੀਰ ਨੇ ਸੁਖਚੈਨ ਸਿੰਘ ਜੀ ਗਿੱਲ ਜਾਂ ਬਲਜੀਤ ਸਿੰਘ ਸਿੱਧੂ ਆਪਣਾ ਮਿੱਤਰ ਆ, ਔਰ ਅ, ਗੁੱਜਰ, ਮੈਨੂੰ ਪੂਰਾ ਨਾਮ ਇਸ ਟਾਈਮ ਯਾਦ ਨਹੀਂ ਆ ਰਿਹਾ ਆਪਣਾ ਵੀਰ ਜਿਹੜਾ ਗੁੱਜਰ, ਉਹ ਨਾਲ ਆਪਣੇ ਸਪੋਰਟ ਕਰ ਰਿਹਾ। ਉਸ ਤੋਂ ਇਲਾਵਾ ਹੋਰ ਵੀ ਆਪਣੇ ਜਿਹੜੇ ਪੁਰਾਣੇ player ਆ, ਆਪਣੇ ਰਿਸ਼ਪਾਲ ਸਿੰਘ ਸਿੱਧੂ ਜਾਂ ਮੱਕਰ ਭਾਜੀ ਜਾਂ ਬਹੁਤ ਸਾਰੇ player ਐਵੇਂ ਜਿਹੇ ਹੈਗੇ ਜਿਹੜੇ ਸਾਡੇ ਨਾਲ ਪੁਰਾਣੇ ਖੇਡਦੇ ਰਹੇ ਆ। ਹੁਣ ਇੱਕਦਮ ਮੈਨੂੰ ਸਾਰਿਆਂ ਦੇ ਨਾਂ ਲੈਣੇ ਵੀ ਔਖੇ, ਜਿਹੜੇ ਸਾਨੂੰ ਫੁੱਲ ਸਪੋਰਟ ਕਰ ਰਹੇ ਆ। ਉਸ ਤੋਂ ਇਲਾਵਾ ਸਾਡੇ ਜਿਹੜੇ ਐਨ ਆਰ ਆਈ ਭਰਾ ਵਾ ਜਾਂ ਸਾਡੇ ਸੀਨੀਅਰ ਪੁਰਾਣੇ player ਆ, ਤਾਂ ਸਰਦਾਰ ਬਲਰਾਜ ਸਿੰਘ ਸਿੱਧੂ ਜੀ ਹੋ ਗਏ, ਸੁਖਦੀਪ ਸਿੰਘ ਸਿੱਧੂ ਜੀ ਔਰ ਸੁਖਵੰਤ ਸਿੰਘ ਸਿੱਧੂ, ਜਾਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਖਿਡਾਰੀ ਪਹਿਲਾਂ ਖੇਡਦੇ ਰਹੇ ਨੇ, ਉਹ ਸਾਨੂੰ ਬਹੁਤ ਸਾਰਾ ਉਤਸ਼ਾਹ ਕਰ ਰਹੇ ਆ, ਅਹ ਮਾਲੀ ਯੋਗਦਾਨ ਵੀ ਦੇ ਰਹੇ ਆ ਔਰ ਸਪੋਰਟ ਵੀ ਕਰ ਰਹੇ ਆ ਪੂਰੀ, ਤਾਂ ਕਿ ਇਸ tournament ਨੂੰ ਸਿਰੇ ਚੜਾਈ ਜਾਵੇ। ਸੋ ਇਹ ਸਾਰੇ ਸਹਿਯੋਗ ਨਾਲ ਹੀ ਇਹ ਕੰਮ ਚੱਲ ਰਿਹਾ ਜੀ।
ਠੀਕ ਹੈ। ਬਾਬਾ ਨਾਮਨਾਥ ਜੋਗੀ ਦਾ ਮੇਲਾ ਉਹ ਕਾਫੀ ਲੰਮੇ ਸਮੇਂ ਤੋਂ ਲੱਗ ਰਿਹਾ। ਇਹ tournament ਵੀ ਮੈਂ ਜੇ ਠੀਕ ਹੋਵਾਂ ਤੇ ਲਗਭਗ ਉਦੋਂ ਦਾ ਹੀ ਇਹ ਚੱਲ ਰਿਹਾ।
ਹਾਂਜੀ।
ਇਸ ਮੇਲੇ ਨੂੰ ਤੇ ਇਸ tournament ਨੂੰ ਕਿਵੇਂ ਤੁਸੀਂ ਮਹਿਸੂਸ ਕਰਦੇ ਹੋ?
ਸੋ ਸਾਡੀ ਤੇ ਕੋਸ਼ਿਸ਼ ਹੈ ਕਿ ਰਸਮ ਚੱਲਦੀ ਆ ਰਹੀ ਹੈ ਕਿਸਮ ਦੀ ਬਾਬਾ ਨਾਮਨਾਥ ਜੋਗੀ ਦੇ ਮੇਲੇ ਦੇ ਸੰਬੰਧ ਵਿੱਚ ਨਾ, ਹਮੇਸ਼ਾ ਜੋ ਇੱਕ ਰਸਮ ਚੱਲਦੀ ਆ ਰਹੀ ਹੈ, ਉਹਨੂੰ ਆਪਾਂ ਇਸ ਪ੍ਰ- ਪ੍ਰਕਿਰਿਆ ਨੂੰ ਚਾਲੂ ਰੱਖੀਏ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹਨੂੰ ਸੁਚੱਜੇ ਤਰੀਕੇ ਨਾਲ, ਤਾਂ ਕਿ ਸਪੋਰਟਸ ਜਿਹੜੀਆਂ ਵਾ ਖੇਡਾਂ ਚੱਲਦੀਆਂ ਰਹਿਣ। ਮੇਲੇ ਦੇ ਨਾਲ ਨਾਲ ਜਿਹੜਾ ਵਾ ਲੋਕੀ ਆਪਣੇ ਹੈਲਥ ਬਾਰੇ ਅਵੇਅਰ ਹੋਣ, ਨਵੀਆਂ ਨਵੀਆਂ ਅ, ਖੇਡਾਂ ਵਿੱਚ ਇੰਟਰਸਟ ਲੈਣ। ਇੱਕ ਇਹ ਵੀ ਇੱਕ ਕਿਸਮ ਦਾ ਮੇਲਾ ਬਣ ਜਾਂਦਾ, ਖੇਡ ਮੇਲਾ ਜਿਹੜਾ ਬਣ ਜਾਂਦਾ, ਇਹ ਵੀ ਸਾਨੂੰ ਉਤਸ਼ਾਹਿਤ ਕਰਦਾ ਕਿ ਆਪਾਂ ਟੀਮ ਵਰਕ ਕਰੀਏ। ਜੋ ਗਿਆਰਾਂ ਬਾਰਾਂ ਬੰਦਿਆਂ ਦੀ ਟੀਮ ਰਲ ਕੇ ਖੇਡਦੀ ਆ football ਵਿੱਚ, ਇੱਕ ਦੂਜੇ ਨੂੰ ਪਾਸ ਦਿੰਦੇ ਆ। ਸੋ ਇਹੋ ਪ੍ਰੈਕਟੀਕਲ ਆਪਾਂ ਜ਼ਿੰਦਗੀ 'ਚ ਲੈ ਕੇ ਆਉਂਦੇ ਆ।
ਉਹ ਸਾਨੂੰ ਜ਼ਿੰਦਗੀ 'ਚ ਸੇਧ ਸਿਖਾਉਂਦੇ ਆ ਵੀ ਆਪਾਂ ਇੱਕ ਦੂਜੇ ਦਾ ਸਾਥ ਕਿਵੇਂ ਦੇਣਾ, ਇੱਕ ਦੂਜੇ ਨੂੰ ਪਾਸ ਕਿਵੇਂ ਦੇਣਾ, ਇੱਕ ਦੂਜੇ ਹੈਲਪ ਕਿੱਦਾਂ ਕਰਨੀ ਹੈ।
ਬਹੁਤ ਹੀ ਸੋਹਣੀ ਟਰਾਈ ਕੀਤੀ, ਪਰ ਬਹੁਤ ਵਧੀਆ।
ਸੋ ਸਾਡੀ ਇਹੀ ਕੋਸ਼ਿਸ਼ ਆ ਕਿ ਬਾਅਦ ਨੂੰ ਸਾਡੀਆਂ ਖੇਡਾਂ ਇੱਥੇ ਕੀਤੀਆਂ ਜਾਣ, ਤਾਂ ਕਿ ਹਰ ਸਾਲ ਜੋ ਇੱਕ ਮੇਲੇ ਦੀ ਰਸਮ ਚੱਲਦੀ ਆ ਰਹੀ ਆ, ਮੇਲੇ ਦੇ ਨਾਲ ਸਪੋਰਟਸ ਨੂੰ ਉਹ ਇਵੈਂਟ ਰੱਖੇ ਜਾਣ, ਤਾਂ ਕਿ ਅੱਗੇ ਵੀ ਚੱਲਦੀਆਂ ਰਹਿਣ।
ਬਹੁਤ ਬਹੁਤ ਧੰਨਵਾਦ। ਇਹ ਸੀ ਗੁਰਪ੍ਰੀਤ ਗੋਲਟੀ, ਡਾਕਟਰ ਗੁਰੂ ਨਾਨਕ ਮੈਡੀਕਲ ਸਟੋਰ ਵਾਲੇ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਹੁਤ ਸਾਰਾ ਯੋਗਦਾਨ ਇਹਨਾਂ ਦਾ ਰਹਿੰਦਾ, ਸੋ ਇਹ ਸਾਰਾ tournament ਜਿਹੜਾ ਉਹਨੂੰ ਅਰੇਂਜ ਕਰ ਰਹੇ ਆ। ਮੇਰਾ ਖਿਆਲ ਆ ਕਿ ਇਹਦੇ ਨਾਲ tournament ਕਰਾਉਣ ਦੇ ਨਾਲ ਜਿਹੜਾ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਜਿਹੜਾ ਉਹ ਵੱਧਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਅਸੀਂ ਵੀ ਮੈਂ ਵੀ ਧੰਨਵਾਦ ਹੈ ਤੁਹਾਡਾ ਵੀ, ਔਰ ਸਾਡੇ ਜਿਹੜੇ ਨਵੇਂ ਸਪੋਰਟਸਮੈਨ ਬੱਚੇ ਕਾਫੀ, ਉਹਨਾਂ ਦਾ ਅਸੀਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਸਾਨੂੰ ਬਹੁਤ ਸਪੋਰਟ ਸਪੋਰਟ ਕਰ ਰਹੇ। ਜਿਹੜੇ ਯੰਗਸਟਰ ਆ, ਦਸ ਬਾਰਾਂ ਪੰਦਰਾਂ ਸਾਲ ਤੋਂ ਲੈ ਕੇ ਸੋਲਾਂ ਸਤਾਰਾਂ ਸਾਲ ਦੇ ਬੱਚੇ ਜਿਹੜੇ ਖੇਡ ਰਹੇ ਆ ਹੁਣ, ਉਹ ਸਾਨੂੰ ਬਹੁਤ ਸਪੋਰਟ ਕਰ ਰਹੇ ਆ।
ਬਹੁਤ ਹੀ ਸ਼ਾਨਦਾਰ ਬਚਾਅ।
ਉਹ ਗਰਾਊਂਡ ਦੇ ਵਿੱਚ ਬਾਲ ਫੜਨ ਤੋਂ ਲੈ ਕੇ ਹਰ ਐਕਟੀਵਿਟੀ ਸਾਡਾ ਸਾਥ ਦੇ ਰਿਹਾ, ਔਰ ਅਸੀਂ ਉਹਨਾਂ ਦਾ ਵੀ ਧੰਨਵਾਦੀ ਹਾਂ। ਜਿੱਥੇ ਆਪਣੇ ਬਾਕੀ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਅ, ਕਮੇਟੀ ਦਾ ਧੰਨਵਾਦ ਕਰਦੇ ਹਾਂ, ਉਸ ਤੋਂ ਨਾਲ ਅਸੀਂ ਉਹਨਾਂ ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਹਰ ਜਗ੍ਹਾ ਤੇ ਸਪੋਰਟ ਕਰਦੇ ਆ। ਬਹੁਤ ਬਹੁਤ ਮਿਹਰਬਾਨੀ।
ਬਹੁਤ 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 ਧੰਨਵਾਦ ਜੀ। ਕਿਵੇਂ ਦੇਖ ਰਹੇ ਹੋ ਤੁਸੀਂ ਇਹਨਾਂ ਦੋਵਾਂ ਫੰਕਸ਼ਨਾਂ ਨੂੰ?
ਦੋਵੇਂ ਫੰਕਸ਼ਨ ਵੀ ਬਹੁਤ ਹੀ ਵਧੀਆ ਤੇ ਬੜੇ ਅੱਛੇ ਤਰੀਕੇ ਨਾਲ ਹੋ ਰਹੇ ਆ। ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਵੀ ਜਿਹੜੀ ਪਿੰਡ ਦੀ ਮੰਦਰ ਕਮੇਟੀ ਜਿਹੜੀ ਕੰਮ ਕਰਦੀ ਆ ਰਹੀ ਆ, ਬੜੇ ਸੁਚੱਜੇ ਨਾਲ, ਸੁਚੱਜੇ ਢੰਗ ਨਾਲ ਮੇਲੇ 'ਚ ਆ ਰਹੀ ਆ। ਤੇ ਸਾਡੇ ਵੇਖਣ 'ਚ ਹੀ ਪਹਿਲਾਂ ਮਤਲਬ ਉੱਥੇ ਕੁਝ ਵੀ ਨਹੀਂ ਸੀ, ਇਕੱਲੀ ਜਗ੍ਹਾ ਹੀ ਹੁੰਦੀ ਸੀ, ਥੱਲੇ ਰੋੜੇ ਰੋੜੇ ਹੁੰਦੇ ਸੀ। ਤੇ ਇਸ ਕਮੇਟੀ ਨੇ ਬਹੁਤ ਮਿਹਨਤ ਕਰਕੇ ਤੇ ਉਹਨੂੰ ਇਹ ਸਟੇਡੀਅਮ ਬਣਾ ਦਿੱਤਾ ਵਾ। ਜਿਹੜਾ ਕੋਈ ਵੀ ਗਾਇਕ ਆਉਂਦਾ, ਉਹ ਆ ਕੇ ਇੰਨਾ ਇੰਨਾ ਖੁਸ਼ ਹੁੰਦਾ ਵੀ ਮੈਂ ਇਹ ਪਹਿਲੀ ਵਾਰ ਪਿੰਡਾਂ ਦੀ ਸਟੇਜ ਵੇਖੀ ਆ, ਜੇ ਸਿਨੇਮੇ ਅੱਜ ਬਣੀ ਹੋਈ ਜਾਂ ਕੈਲੀਫੋਰਨੀਆ 'ਚ ਵੇਖੀ ਸੀ ਇਹ ਸਟੇਜ ਬਣੀ, ਜਿਹੜੀ ਸਟੇਜ ਦੀ ਇਹਨਾਂ ਨੇ ਇੱਕ ਦਿੱਖ ਦਿੱਤੀ ਆ। ਤੇ ਉਸ ਤੋਂ ਉਪਰੰਤ ਜਿਹੜਾ ਆਹ ਸਟੇਡੀਅਮ ਬਣਿਆ, ਜਿਹੜਾ ਮੱਝਵਿੰਡ ਗੋਪਾਲਪੁਰ ਦਾ ਬਣਿਆ ਵਾ, ਇਹਦੇ ਵਿੱਚ ਵੀ ਜਿਹੜੀ ਆ ਕਮੇਟੀ ਕੰਮ ਕਰ ਰਹੀ ਆ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ। ਇੱਕ ਬੱਚਿਆਂ ਦਾ ਉਤਸ਼ਾਹ ਬਹੁਤ ਵਧਾਇਆ, ਬੱਚਿਆਂ ਨੂੰ ਨਸ਼ਿਆਂ ਤੋਂ ਮੋੜਿਆ ਉਹਨਾਂ ਨੇ। ਤੇ ਬੜੇ ਦੋਵੇਂ ਦੋਵੇਂ ਪ੍ਰੋਗਰਾਮ ਜਿਹੜੇ ਆ, ਮੇਲਾ ਮੇਲਾ ਵੀ ਤੇ ਗੇਮਾਂ ਵੀ, ਤੇ ਦੋਨੇ ਮਤਲਬ ਪਰ ਤਾਲਮੇਲ ਨਾਲ ਇਹ ਕਮੇਟੀਆਂ ਕਰਵਾਉਂਦੀਆਂ ਵਾ ਤੇ ਲੋਕ ਬੜੇ ਖੁਸ਼ ਹੁੰਦੇ ਆ। ਬੜੀ ਬੜੀ ਦੂਰ ਤੋਂ ਟੀਮਾਂ ਆਉਂਦੀਆਂ ਆ, ਆ ਕੇ ਇੱਥੇ ਮਤਲਬ ਖੇਡਦੀਆਂ ਵਾ। ਆਹ ਤਿੰਨ ਦਿਨ ਹੋ ਗਏ ਆ match ਚੱਲ ਰਿਹਾ, ਬੜੇ ਸੁਚੱਜੇ ਢੰਗ ਨਾਲ। ਪਿੰਡ ਦਾ ਬਹੁਤ ਸਹਿਯੋਗ ਆ, ਹੋਰ ਨਾ ਵੀ ਆਪਣੇ ਜਿਹੜੇ ਬ- ਬੱਚੇ ਕੰਮ ਕਰ ਰਹੇ ਆ ਇੱਥੇ ਬੜੀ ਸੇਵਾ ਕਰਦੇ ਆ ਤੇ ਦੋਵਾਂ ਪਿੰਡਾਂ ਦਾ ਨਾਂ ਆ। ਇਸੇ ਹੀ ਸਟੇਡੀਅਮ 'ਚ tournament ਵੀ ਇੱਕ ਹੋਇਆ ਸੀ ਇੱਥੇ ਆਪਣਾ ਭਾਰਤ ਪਾਕਿਸਤਾਨ ਦਾ, ਤੇ ਉਦੋਂ ਵੀ ਲੋਕ ਬਹੁਤ ਇਕੱਠੇ ਹੋਏ ਸੀ ਇੱਥੇ। ਬੜੀ ਪਿੰਡ ਨਗਰ ਵਾਸਤੇ ਖੁਸ਼ੀ ਵਾਲੀ ਗੱਲ ਆ, ਦੋਵਾਂ ਪਿੰਡਾਂ ਵਾਸਤੇ ਹੀ, ਤੇ ਬਹੁਤ ਹੀ ਤਰੀਕੇ ਨਾਲ ਕਰਾਉਂਦੇ ਆ। ਤੇ ਇਹ ਸੁੱਖ ਮੰਗਦੇ ਗਾਂਹ ਵੀ ਇਹਨਾਂ ਦਾ ਸਹਿਯੋਗ ਬਣਿਆ ਰਹੇ ਤੇ ਵੱਧ ਤੋਂ ਵੱਧ ਇਹ ਮੇਲਾ ਕਰਾਉਣ। ਕਿੰਨਾ ਬੱਚਾ ਖੇਡਦਾ ਇੱਥੇ ਆ ਕੇ ਤੇ ਕਿੰਨਾ ਇਸ ਪਿੰਡ ਦਾ ਨਾਂ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਦਲਵੀਰ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਸੁਣਿਆ, ਜਿਨ੍ਹਾਂ ਦੇ ਇਹ ਕਹਿ ਰਹੇ ਆ ਕਿ ਜਦੋਂ ਦਾ ਇਹ ਮੇਲਾ ਲੱਗ ਰਿਹਾ ਉਦੋਂ ਦਾ ਇਹ ਸਾਰਾ ਸੰਯੋਗ, ਮੇਲ ਮਿਲਾਪ, ਸੋ ਇਹਨਾਂ ਚੰਗੇ ਲੋਕਾਂ ਕਰਕੇ ਹੀ ਇਹ ਸਾਰਾ ਕੁਝ ਬਣਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਅੱਜ ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਬਹੁਤ ਵੱਡੀ ਸ਼ਖਸੀਅਤ ਆ, ਜਿਹੜੇ ਸਰਬੱਤ ਦੇ ਭਲੇ ਦੇ ਵੀ ਮੈਂਬਰ ਨੇ, ਸੋਸ਼ਲ ਵਰਕਰ ਨੇ ਬਹੁਤ ਤਗੜੇ, ਅਜੀਤ ਦੇ ਹੈੱਡ ਵੀ ਰਹਿ ਚੁੱਕੇ ਨੇ ਇੱਥੋਂ। ਤੇ ਇਹ ਜਿਹੜਾ ਸਟੇਡੀਅਮ ਬਣਿਆ, ਇਹ ਖਾਸ ਕਰਕੇ ਉਹਨਾਂ ਦੀ ਦੋ ਟਰਨ ਦੀ ਸਰਪੰਚੀ ਵੀ ਰਹੀ ਆ, ਬਲਾਕ ਸੰਮਤੀ ਮੈਂਬਰ ਵੀ ਰਹੇ ਆ। ਮੇਰੀ ਮਨਾਰ ਹੈ ਮੁਰਾਦ ਆ ਭਾਜੀ sukhdeepsidhu ਤੇ। ਭਾਈ sukhdeepsidhu ਜੀ, ਉਹਨਾਂ ਦਾ ਦੱਸਣ ਦੀ ਕੋਈ ਲੋੜ ਨਹੀਂ ਹੈ ਕਿਉਂਕਿ ਬਹੁਤ ਵੱਡੀ ਵੱਡਾ ਨਾਂ ਆ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਸੁਖਦੀਪ ਜੀ, ਇਹ ਸਾਰਾ ਕੁਝ ਤੁਸੀਂ ਅਰੇਂਜ ਕੀਤਾ ਆਪਣੀ ਸਰਪੰਚੀ ਦੇ ਵੇਲੇ, ਸਾਰਾ ਕੁਝ ਬਣਿਆ। ਕਹਿੰਦੇ ਨੇ ਕਿ ਜਦੋਂ ਕੋਈ ਰੁੱਖ ਫਲ ਦੇਣ ਲੱਗ ਜਾਂਦਾ ਤੇ ਉਹ ਕਿਵੇਂ ਦਾ ਮਹਿਸੂਸ ਹੁੰਦਾ, ਕਿਵੇਂ ਤੁਸੀਂ ਦੇਖ ਰਹੇ ਜੇ? ਕਿਉਂਕਿ ਸਭ ਤੋਂ ਵੱਡੀ ਗੱਲ ਆ ਕਿ ਇਹ ਸਟੇਡੀਅਮ ਬਣਾਇਆ, ਬਣਾਉਣ ਤੋਂ ਬਾਅਦ ਇਹ ਚਾਲੂ ਹਾਲਤ 'ਚ ਹੈ ਤੇ ਇੱਥੇ ਤੁਸੀਂ ਪਾਕਿਸਤਾਨ ਤੇ ਹਿੰਦੁਸਤਾਨ ਕਬੱਡੀ ਦਾ match ਵੀ ਕਰਾ ਚੁੱਕੇ ਜੀ, ਹੋਰ ਬਹੁਤ ਸਾਰੇ, ਤੇ ਬਹੁਤ ਉਤਸ਼ਾਹ ਜਿਹੜਾ ਮਿਲਦਾ, ਕਿਵੇਂ ਦੇਖਦੇ ਹੋ?
ਅ, ਦੇਖੋ, ਇਹ ਸਾਡੇ ਪਿੰਡ ਦੇ ਦੋਵਾਂ ਪਿੰਡਾਂ ਦੀ ਇਸ ਗੱਲ ਕਰਦੇ ਹਾਂ, gopalpura ਮੱਝਵਿੰਡ ਦੀ, ਤੇ ਇੱਥੇ ਦੇ ਖਿਡਾਰੀ ਬੜੇ ਨਾਮੀ ਗ੍ਰਾਮੀ ਰਹੇ ਨੇ, ਬਹੁਤ ਪੁਰਾਣੇ। ਜੇ ਕਹੀਏ ਆਪਾਂ ਕਬੱਡੀ ਦੀ ਟੀਮ ਸਾਡੀ ਇੱਥੋਂ ਦੀ, ਵਾਲੀਬਾਲ ਦੀ ਟੀਮ, ਗੋਲੇ ਦੇ ਖਿਡਾਰੀ ਰਹੇ ਨੇ। ਸਾਡੇ ਬਜ਼ੁਰਗਾਂ ਦੀ ਗੱਲ ਕਰੀਏ ਤੇ ਹੋਰ ਵੀ ਬੜੇ ਬੜੇ ਵੱਖ-ਵੱਖ ਥਾਵਾਂ ਤੇ ਨਾਮਣਾ ਖੱਟਿਆ। ਕੋਈ ਪੰਜਾਬ ਪੁਲਿਸ ਦੇ ਵਿੱਚ ਵੱਡਾ ਖਿਡਾਰੀ ਰਿਹਾ, ਕੋਈ ਕਿਸੇ ਥਾਂ ਕੋਈ ਆਰਮੀ ਦੇ ਵਿੱਚ ਹੈ। ਸੋ ਸਾਨੂੰ ਇਹ ਘਾਟ ਮਹਿਸੂਸ ਹੁੰਦੀ ਸੀ ਕਿ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਖਿਡਾਰੀ ਕਾਫੀ ਨੇ ਤੇ ਕੋਈ ਖੇਡ ਮੈਦਾਨ ਨਹੀਂ ਸੀ। ਫਿਰ ਜਦੋਂ ਅ, ਸਰਪੰਚੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਉਦੋਂ ਫਿਰ ਇੱਕ ਵੱਡਾ ਅ, ਸੁਪਨਾ ਸੀਗਾ ਕਿ ਇਹ ਘਾਟ ਜਿਹੜੀ ਹੈ ਇਹਨੂੰ ਪੂਰਾ ਕਰ ਦਿੱਤਾ ਜਾਵੇ ਕਿਸ ਤਰੀਕੇ ਨਾਲ। ਚਲੋ ਪਿੰਡ ਦਾ ਸਹਿਯੋਗ ਮਿਲਿਆ ਸਾਨੂੰ, ਸਰਕਾਰਾਂ ਦੇ ਸਹਿਯੋਗ ਨਾਲ ਏਡੇ ਵੱਡੇ ਪ੍ਰੋਜੈਕਟ ਜਿਹੜੇ ਉਹ ਕਰਨੇ ਪੈਂਦੇ ਆ, ਤੇ ਉਹ ਵੀ ਸਾਨੂੰ ਬੜਾ ਭਰਵਾਂ ਸਹਿਯੋਗ ਮਿਲਿਆ। ਤੇ ਸਾਡੀ ਇੱਛਾ ਸ਼ਕਤੀ ਤੇ ਸਰਕਾਰ ਦੀ ਜਿਹੜੀ ਗ੍ਰਾਂਟਾਂ ਸੀਗੀਆਂ, ਮਾਇਕ ਮਦਦ, ਉਹਨੂੰ ਬੜੀ ਇਮਾਨਦਾਰੀ ਨਾਲ ਆਪਣੇ ਹੱਥੀਂ ਸਾਰਾ ਇਹ ਤਿਆਰ ਕਰਵਾਇਆ। ਕੋਈ ਠੇਕੇਦਾਰੀ ਸਿਸਟਮ ਨਹੀਂ ਸੀ ਇੱਥੇ, ਤੇ ਇਹ ਅ, ਬੜਾ ਸੋਹਣਾ ਬਣ ਕੇ ਤਿਆਰ ਹੋਇਆ ਸਾਰਾ। ਤੇ ਅੱਜ ਅੱਜ ਜਦੋਂ ਰੌਣਕਾਂ ਲੱਗਦੀਆਂ ਨੇ, ਇਸ ਤਰ੍ਹਾਂ ਦੇ tournament ਇੱਥੇ ਆਯੋਜਿਤ ਹੁੰਦੇ ਨੇ, ਖੇਡ ਐਕਟੀਵਿਟੀਜ਼ ਹੁੰਦੀਆਂ ਨੇ, ਸਰਗਰਮੀਆਂ ਹੁੰਦੀਆਂ ਨੇ, ਤੇ ਉਦੋਂ ਮਨ ਨੂੰ ਬਹੁਤ ਖੁਸ਼ੀ ਮਿਲਦੀ ਆ ਕਿ ਜੋ ਸੋਚ ਕੇ ਅਸੀਂ ਸ਼ੁਰੂਆਤ ਕੀਤੀ ਸੀਗੀ ਇਸ ਚੀਜ਼ ਦੀ ਸਾਰੇ ਦੀ, ਉਹਨੂੰ ਫਲ ਲੱਗਿਆ ਆ। ਇੱਥੇ ਬੱਚੇ ਦੌੜਦੇ ਭੱਜਦੇ, ਨੌਜਵਾਨ ਖੇਡਦੇ ਤੇ ਜ਼ੋਰ ਅਜਮਾਈ ਹੁੰਦੀ ਆ ਸਾਰੀ। ਸੋ ਇਹ ਬੜੀ ਮਨ ਨੂੰ ਇੱਕ ਜਿਹੜਾ ਸਕੂਨ ਦੇਣ ਵਾਲੀ ਗੱਲ ਹੁੰਦੀ ਆ ਕਿ ਸਾਡਾ ਕੀਤਾ ਕੁਝ ਕਿਸੇ ਲੇਖੇ ਲੱਗ ਗਿਆ। ਤੇ ਪਿੰਡ ਦੇ ਬੱਚਿਆਂ ਦੀ, ਪਿੰਡ ਦੇ ਕਾਹਨੂੰ, ਆਲੇ ਦੁਆਲੇ ਦੇ ਬੱਚਿਆਂ ਦੀ ਜਿਹੜੇ ਹੋਰ ਟੀਮਾਂ ਆਉਂਦੀਆਂ ਨੇ। ਹੁਣ ਦੇਖੋ ਤੁਸੀਂ ਗੁਰਦਾਸਪੁਰ, ਤਰਨਤਾਰਨ, amritsar ਦੇ ਵੱਖ-ਵੱਖ ਤਿੰਨਾਂ ਜ਼ਿਲ੍ਹਿਆਂ ਦੇ ਵੱਖ-ਵੱਖ ਅ, ਪਿੰਡਾਂ ਦੀਆਂ ਟੀਮਾਂ ਇੱਥੇ ਖੇਡ ਰਹੀਆਂ ਨੇ ਹੁਣ ਵੀ। ਸੋ ਇਹ ਸਾਰੀ ਉਹਨਾਂ ਦੀ ਜਾਇਦਾਦ ਹੈ, ਸਾਡੀ ਭਵਿੱਖ ਦੀ ਪੀੜ੍ਹੀ ਦੀ। ਸਾਡੇ ਛੋਟੇ ਛੋਟੇ ਨੰਨੇ ਮੰਨੇ ਬੱਚੇ ਜਿਹੜੇ ਭੱਜੇ ਫਿਰਦੇ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ langar ਦੀ ਸੇਵਾ ਕਰ ਰਿਹਾ, ਉਹਨਾਂ ਨੇ ਵੀ ਖੇਡਣਾ ਇੱਥੇ। ਇਹ ਉਹਨਾਂ ਦੀ ਜਾਇਦਾਦ ਹੈ ਜਿਹੜੀ ਅਸੀਂ ਬਣਾ ਕੇ ਉਹਨਾਂ ਨੂੰ ਸੌਂਪ ਦਿੱਤੀ। ਅਸੀਂ ਆਪਣਾ ਫਰਜ਼ ਪੂਰਾ ਕਰ ਲਿਆ, ਹੁਣ ਅੱਗੇ ਉਹ ਖਿਡਾਰੀ ਆਪਣੇ ਫਰਜ਼ ਪੂਰੇ ਕਰਨਗੇ। ਇਹ ਜਿਹੜੀ tournament ਕਮੇਟੀ ਜਿਨ੍ਹਾਂ ਨੇ ਇਹ tournament ਆਯੋਜਿਤ ਕੀਤਾ ਆ, football ਕਮੇਟੀ ਵਾਲਿਆਂ ਨੇ, ਉਹਨਾਂ ਦਾ ਬੜਾ ਵੱਡਾ ਯਤਨ ਆ। ਅੱਜ ਆਖਰੀ ਦਿਨ ਹੈ, ਚੌਥਾ ਦਿਨ ਆ, ਚਾਰੇ ਦਿਨ ਦਾ ਪ੍ਰਬੰਧ ਬਹੁਤ ਵਧੀਆ ਉਹਨਾਂ ਦਾ, ਤੇ ਸਾਰਾ ਕੁਝ langar ਦਾ ਇੰਤਜ਼ਾਮ ਕਰਨਾ, ਚਾਹ ਦਾ ਇੰਤਜ਼ਾਮ ਕਰਨਾ, ਜਿਹੜੇ ਇੱਥੇ ਪਤਵੰਤੇ ਆਉਂਦੇ ਉਹਨਾਂ ਨੂੰ ਮਾਣ ਸਤਿਕਾਰ ਦੇਣਾ, ਉਹ ਉਹਨਾਂ ਦੀ ਬੜੀ ਵੱਡੀ ਦੇਣ ਹੈ।
ਬਿਲਕੁਲ, ਉਹਨਾਂ ਦੀ ਵੀ ਬਹੁਤ ਵੱਡੀ ਦੇਣ ਆ, ਪਰ ਮੈਂ ਇਹ ਸਮਝਦਾ ਕਿ ਭਾਈ ਸੁਖਦੀਪ ਹੋਣਾਂ ਦੀ ਬਹੁਤ ਵੱਡੀ ਦੇਣ ਹੈ, ਕਿਉਂਕਿ ਉਹਨਾਂ ਨੇ ਇੱਕ ਗਰਾਊਂਡ ਜਿਹੜੀ ਤਿਆਰ ਕਰਕੇ ਦਿੱਤੀ, ਜਿਹਦਾ ਕਰਕੇ ਕਹਿੰਦੇ ਨੇ ਕਿ ਜੇ ਇੱਕ ਗਰਾਊਂਡ ਤਿਆਰ ਹੋ ਜੇ ਤੇ ਉੱਥੇ ਨੈਚੁਰਲੀ ਆ ਵੀ ਉੱਥੇ ਖਿਡਾਰੀ ਪੈਦਾ ਹੋਣਗੇ, ਜੇ ਕਿਤੇ ਨਸ਼ਿਆਂ ਦੀ ਦੁਕਾਨ ਖੁੱਲ੍ਹ ਜੇ ਤੇ ਉੱਥੇ ਨਸ਼ੇੜੀ ਪੈਦਾ ਹੋਣਗੇ। ਇਹ ਸਦਾ ਹੀ ਤੁਹਾਡੇ ਨਾਂ ਨਾਲ ਜੁੜੀ ਰਹਿਣੀ ਆ। ਹੋਰ ਵੀ ਤੁਹਾਡੇ ਬਹੁਤ ਸਾਰੇ ਕੰਮ ਆ। ਬਾਬਾ ਨਾਮਨਾਥ ਜੋਗੀ ਦਾ ਮੇਲਾ, ਮੇਲਾ ਕਮੇਟੀ ਤੇ ਵੀ ਤੁਹਾਡਾ ਵੱਡਾ ਹੱਥ ਰਹਿੰਦਾ, ਤੇ ਇਹਨਾਂ ਦੋਵਾਂ ਫੰਕਸ਼ਨਾਂ ਨੂੰ ਤੁਸੀਂ ਮਿਲ ਕੇ ਕਿਵੇਂ ਦੇਖਦੇ ਹੋ?
ਬੜਾ ਵਧੀਆ ਯਤਨ ਹੈ। ਦੇਖੋ, ਇੱਕ ਤੇ ਅਹ, ਜੇ ਮੇਲਾ ਚੱਲਦਾ ਸੀ ਤੇ ਉਹਦੇ ਨਾਲ ਹੀ ਜੋੜ ਕੇ tournament ਸਟਾਰਟ ਹੋ ਗਏ। ਸੋ ਅਹ, ਜਿਹੜਾ ਉਹ ਦੋਵਾਂ ਪਿੰਡਾਂ ਦੀ ਜਿਹੜੀ ਅਹ, ਭਾਈਚਾਰਕ ਸਾਂਝ ਆ, ਉਹਦਾ ਪ੍ਰਤੀਕ ਬਣ ਚੁੱਕਾ ਮੇਲਾ। ਅਸੀਂ ਤਾਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਸਾਡਾ ਇੱਕ ਪਿੰਡ ਨਹੀਂਗਾ, ਅਸੀਂ ਕਦੀ ਮੱਝਵਿੰਡ ਨਹੀਂ ਕਿਹਾ, ਕਹਿੰਦੇ gopalpura ਮੱਝਵਿੰਡ, ਤੇ ਦੋਵੇਂ ਪਿੰਡ ਸਾਡੇ ਆਪਣੇ ਆ। ਦੋਵਾਂ ਪਿੰਡਾਂ ਦੇ ਲੋਕਾਂ ਦਾ ਆਪਸੀ ਪ੍ਰੇਮ ਪਿਆਰ ਬਹੁਤ ਜ਼ਿਆਦਾ ਵਾ, ਆਪਸੀ ਮਿਲਾਪ ਚੰਗਾ ਆ। ਮੇਲਾ ਤੇ ਹੁੰਦਾ ਮਿਲਾਪ ਆ, ਤੇ ਜਦੋਂ ਉੱਥੇ ਇਕੱਠੇ ਬੈਠਦੇ ਨੇ ਸਾਰੇ, ਬਾਹਰਲੇ ਪਿੰਡਾਂ ਦੇ ਵੀ ਆਉਂਦੇ ਨੇ ਬੇਸ਼ੱਕ, ਪਰ ਸਾਡੇ ਦੋਵਾਂ ਪਿੰਡਾਂ ਦੇ ਰਲ ਕੇ ਉਗਰਾਹੀ ਦਿੰਦੇ ਨੇ, ਰਲ ਕੇ ਪ੍ਰਬੰਧ ਕਰਦੇ ਨੇ।
ਹੈਲੋ, ਬਹੁਤ ਹੀ ਵਧੀਆ match ਚੱਲ ਰਿਹਾ ਲੁਧਿਆਣਾ ਵਰਸਸ ਤੇਜਾ।
ਕਮੇਟੀ ਦੇ ਵਿੱਚ ਦੋਵਾਂ ਪਿੰਡਾਂ ਦੀ ਭਾਈਵਾਲੀ ਆ।
ਇਸ ਤੋਂ ਬਾਅਦ ਜੋ ਬੱਚਿਆਂ ਦੀਆਂ ਦੌੜਾਂ,
ਅਹ ਇਸ ਤਰ੍ਹਾਂ ਹੀ ਵੱਖ-ਵੱਖ ਧਾਰਮਿਕ ਸਥਾਨ ਜਿਹੜੇ ਦੂਜੇ ਬਣੇ ਨੇ, ਉਹਨਾਂ ਦੇ ਵਿੱਚ ਵੀ ਕੋਸ਼ਿਸ਼ ਇਹੋ ਹੀ ਆ ਸਾਡੀ ਕਿ ਇਸ ਭਾਈਵਾਲੀ ਨੂੰ, ਇਸ ਭਾਈਚਾਰਕ ਸਾਂਝ ਨੂੰ ਜਿਹੜਾ ਉਹ ਬਰਕਰਾਰ ਰੱਖਿਆ ਜਾਵੇ, ਤਾਂ ਕਿ ਇਹ ਇੱਕ ਜਿਹੜਾ ਆਪਾਂ ਜਦੋਂ ਵੱਡੇ ਦਾਇਰੇ 'ਚ ਸੋਚਦੇ ਹਾਂ ਗੱਲ ਨੂੰ, ਤੇ ਫਿਰ ਉਹ ਇਹ ਹੁੰਦਾ ਵੀ ਰਲ ਮਿਲ ਕੇ ਜਿੰਨਾ ਜਿਹੜਾ ਜ਼ਿੰਦਗੀ ਦਾ ਮਜ਼ਾ ਜੋ ਆਉਂਦਾ, ਜੋ ਐਕਟੀਵਿਟੀ ਕਰਨ ਦਾ ਮਜ਼ਾ ਆਉਂਦਾ, ਸਰਗਰਮੀਆਂ ਕਰਨ ਦਾ ਮਜ਼ਾ ਆਉਂਦਾ।
ਲੜਕਿਆਂ ਦੀ ਸੌ ਮੀਟਰ ਦੌੜ, ਲੜਕੀਆਂ ਦੀ ਸੌ ਮੀਟਰ ਦੌੜ, ਬਜ਼ੁਰਗਾਂ ਦੀ ਦੌੜ, ਭਾਰ ਚੁੱਕਣੇ, ਤੀਹ ਕਿਲੋ ਭਾਰ ਚੁੱਕ ਕੇ ਭੱਜਣਾ ਸੌ ਮੀਟਰ। ਇਹ ਸਾਰੀਆਂ ਖੇਡਾਂ ਹੋਣੀਆਂ ਨੇ।
ਨਾਮਨਾਥ ਅਹ, ਯੋਗੀ ਗੋ- ਮੰਦਿਰ ਜਿਹੜੀ ਪ੍ਰਬੰਧਕ ਕਮੇਟੀ ਆ, ਮੇਲਾ ਕਮੇਟੀ ਆ, ਉਹਨਾਂ ਦਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਉਸ ਕਮੇਟੀ ਦਾ, ਤੇ ਉਹਨਾਂ ਨੇ ਇਹਨੂੰ ਜਿੰਦਾ ਰੱਖਿਆ, ਇਸ ਇਕੱਠ ਮੁੱਠ ਨੂੰ ਜਿੰਦਾ ਰੱਖਿਆ, ਇੱਕ ਪਿੰਡ ਦੇ ਵਿੱਚ ਈਵੈਂਟ ਬਰਕਰਾਰ ਰੱਖਿਆ।
ਸੋ ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਬੇਨਤੀ ਆ ਇੱਥੇ ਰਹਿਣ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਗੋਲ ਤੇਜੇ ਵੱਲੋਂ। ਮੁਕਾਬਲਾ ਇੱਕ ਇੱਕ ਦੀ ਬਰਾਬਰੀ ਤੇ। ਬਹੁਤ ਹੀ ਸੋਹਣਾ ਗੋਲ ਤੇਜੇ ਵੱਲੋਂ।
ਉਹਦੇ ਕਰਕੇ ਇਹ ਨਾਲ ਜੁੜਦੀਆਂ ਗਈਆਂ ਰੌਣਕਾਂ।
ਲੁਧਿਆਣੇ ਦੀ ਟੀਮ ਵੀ ਬਹੁਤ ਹੀ ਵਧੀਆ, ਦੋਨੋਂ ਟੀਮਾਂ ਵਧੀਆ ਖੇਡ ਦਾ ਪ੍ਰਦਰਸ਼ਨ ਕਰ ਰਹੀਆਂ।
ਅਹ ਜਿਵੇਂ ਕਹਿੰਦੇ ਨੇ ਕਿ ਕੋਈ ਤੁਰਿਆ ਸੀ ਤੇ ਕਾਫਲਾ, ਲੋਕ ਆਉਂਦੇ ਗਏ ਤੇ ਕਾਫਲਾ ਬਣਦਾ ਗਿਆ। ਸੋ ਮੈਂ ਇਹਨੂੰ ਇਸ ਰੂਪ 'ਚ ਵੇਖਦਾ ਕਿ ਅੱਗੇ ਤੋਂ ਸੋਚਦੇ ਵੀ ਹੋਰ ਜ਼ਿਆਦਾ ਇਹਦੇ ਵਿੱਚ ਸਰਗਰਮੀਆਂ ਜਿਹੜੀਆਂ ਸ਼ਾਮਲ ਕਰ ਲਈਆਂ ਜਾਣ, ਚਾਹੇ ਉਹ ਮੇਲੇ ਦੇ ਵਿੱਚ, ਚਾਹੇ tournament ਦੇ ਵਿੱਚ, ਜਿਹੜੇ ਪਿੰਡ ਦੇ ਬੱਚਿਆਂ ਨੂੰ ਜਾਂ ਜਿਹੜੇ ਵੀ ਕੋਈ ਕੋਈ ਗਾਇਕੀ ਸੁਣਨਾ ਚਾਹੁੰਦਾ ਆ, ਕੋਈ ਨਾਟਕ ਵੇਖਣਾ ਚਾਹੁੰਦਾ ਆ, ਕੋਈ ਸੰਦੇਸ਼ਾਤਮਕ ਕੋਈ ਚੀਜ਼ਾਂ ਨੂੰ ਸੁਣਨਾ ਚਾਹੁੰਦਾ ਵਾ, ਗ੍ਰਹਿਣ ਕਰਨਾ ਚਾਹੁੰਦਾ, ਹਰ ਇੱਕ ਨੂੰ ਆਪੋ ਆਪਣੇ ਸਵਾਦ ਮੁਤਾਬਕ ਜਿਹੜਾ ਕੋਈ ਖੇਡਣਾ ਚਾਹੁੰਦਾ ਆ, ਆਪੋ ਆਪਣੇ ਸਵਾਦ ਮੁਤਾਬਕ ਜਿਹੜਾ ਉਹਨਾਂ ਨੂੰ ਅਹ, ਉਹਦੀ ਰੂਹ ਦੀ ਖੁਰਾਕ ਜਿਹੜੀ ਆ ਉਹ ਮਿਲਦੀ ਰਹੇ।
ਬੱਚਿਓ, ਬਾਲ ਲਿਆਓ ਬਾਹਰੋਂ। ਰੱਸੇ ਦੀ ਕੋਈ ਵੀ ਟੀਮ ਜਿਹਨੇ ਐਂਟਰੀ ਕਰਾਉਣੀ ਹੋਵੇ, ਉਹ ਪ੍ਰਬੰਧਕ ਵੱਲੋਂ ਆਣ ਕੇ ਐਂਟਰੀ ਕਰਾ ਸਕਦੇ ਆ ਰੱਸੇ ਦੀ ਟੀਮ। ਬਿਲਕੁਲ ਠੀਕ ਚਾਰ ਵਜੇ।
ਬਹੁਤ ਬਹੁਤ ਧੰਨਵਾਦ। ਇਹ ਸੀ ਭਾਈ sukhdeepsidhu ਜੀ, ਜਿਨ੍ਹਾਂ ਨੇ ਬੜੇ ਵਿਸਥਾਰ ਨਾਲ ਰੱਖਿਆ ਕਿ ਮੇਲ ਮਿਲਾਪ, ਆਪਸੀ ਪਿਆਰ, ਇਹ ਸਾਰਾ ਕੁਝ ਜਿਹੜਾ ਵਾ ਇਹ ਤਾਂ ਹੀ ਚੱਲਦਾ, ਕਿਉਂਕਿ ਚੱਲਦਾ ਹੀ ਤਾਂ ਕਿ ਜਿਹੜੇ ਚੰਗੇ ਲੋਕ ਧਰਤੀ ਤੇ ਆ ਤੇ ਫੇਰ ਹੀ ਇਹ ਸਾਰਾ ਕੁਝ ਬਚਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ।
ਬਹੁਤ ਸ਼ੁਕਰੀਆ।